ਅੱਖਾਂ ਨਮ ਨੇ।
ਕੁਛ ਨਹੀਂ ਕੋਈ ਮੈਨੂੰ ਬਾਰੇ ਤਾਂ ਬਿਆਨ ਨਹੀਂ ਕਰ ਸਕਦੇ ਇਹਦੇ। ਸਾਰੇ ਪੰਥ ਨੂੰ ਘਾਟਾ ਪਿਆ ਮਹਾਰਾਜ। ਇਹ ਇਹਦਾ ਪ੍ਰਚਾਰ ਬਹੁਤ ਸੀ ਦੇਸ਼ਾਂ ਵਿਦੇਸ਼ਾਂ ਵੀ।
ਇਹ ਇਹੋ ਜਿਹੇ ਮਹਾਂਪੁਰਸ਼, ਬ੍ਰਹਮ ਗਿਆਨੀ ਮਹਾਂਪੁਰਸ਼ ਸੀਗੇ, ਜਿਨ੍ਹਾਂ ਤੋਂ ਸੰਗਤ ਬੜੀ ਸੇਧ ਲੈਂਦੀ ਸੀ ਸੱਚੇ ਮਾਰਗ ਤੇ ਚੱਲਣ ਵਾਸਤੇ। ਇਹ ਵੱਡੇ ਮਹਾਰਾਜ ਸਾਹਿਬ ਸੰਤ ਬਾਬਾ ਈਸ਼ਰ ਸਿੰਘ ਦੇ ਭਰੋਸਾ ਹੋਏ ਸੀਗੇ।
ਕਹਿੰਦੇ ਵੀ ਬਾਬਾ ਬਲਜਿੰਦਰ ਸਿੰਘ ਹੀ ਪੂਰੇ ਹੋ ਗਏ, ਵਿਸ਼ਵਾਸ ਨਹੀਂ ਹੁੰਦਾ। ਫਿਰ ਘੰਟਾ ਤਾਂ ਉਹੀ ਬਸ ਦੇਖਦੇ ਰਹੇ ਆਪਾਂ ਵੀ ਸੱਚ ਹੈ ਇਹ। ਫਿਰ ਦੁਬਾਰਾ ਪੁੱਛਿਆ, ਕਹਿੰਦੇ ਹਾਂ ਸੱਚ ਹੈ।
ਇਹਨਾਂ ਨੂੰ ਸਾਨੂੰ ਇੰਨੀ ਵੱਡੀ ਸੇਧ ਮਿਲਦੀ ਹੈ। ਇਹਨਾਂ ਨੇ ਨਸ਼ਿਆਂ ਤੋਂ ਦੂਰ ਕੀਤਾ ਲੋਕਾਂ ਨੂੰ। ਬਾਬਾ ਜੀ ਨੇ ਇੰਨੀ ਮਿਹਨਤ ਕੀਤੀ ਹੈ, ਇੰਨੇ ਪ੍ਰਾਣੀਆਂ ਨੂੰ ਗੁਰੂ ਸਾਹਿਬ ਦੇ ਲੜ ਲਾਇਆ ਹੈ, ਜਿਸ ਦਾ ਅਸੀਂ ਕੁਛ ਵੀ ਮਤਲਬ ਕਹਿ ਨਹੀਂ ਸਕਦੇ ਵੀ ਇੰਨੀ ਵੱਡੀ ਮਤਲਬ ਉਹਦੀ ਘਾਲਣਾ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਿੱਖ ਜਗਤ ਨੂੰ ਬਹੁਤ ਵੱਡਾ ਜਿਹੜਾ ਹੈ ਘਾਟਾ ਪਿਆ। ਇਹ ਤਸਵੀਰਾਂ ਨੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਬਾਬਾ ਬਲਜਿੰਦਰ ਸਿੰਘ ਦਾ ਦੇਹਾਂਤ ਹੋ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬਾਬਾ ਬਲਜਿੰਦਰ ਸਿੰਘ ਨੂੰ ਦੇਰ ਰਾਤ ਸਾਹ ਲੈਣ ਦੇ ਵਿੱਚ ਤਕਲੀਫ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਜਿੱਥੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਵਿਖੇ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਪੰਜਾਹਵੀਂ ਵਰਸੀ ਸਮਾਗਮ ਚੱਲ ਰਹੇ ਹਨ ਅਤੇ ਚੌਵੀ ਅਗਸਤ ਨੂੰ ਬਾਬਾ ਬਲਜਿੰਦਰ ਸਿੰਘ ਮਹਾਂਪੁਰਸ਼ਾਂ ਨੂੰ ਸ਼ਰਧਾ ਸਤਿਕਾਰ ਭੇਂਟ ਕੀਤਾ ਸੀ ਤੇ ਜਦ ਸੰਗਤਾਂ ਨੂੰ ਇਹ ਖਬਰ ਮਿਲਦੀ ਹੈ ਕਿ ਬਾਬਾ ਜੀ ਦਾ ਅਕਾਲ ਚਲਾਣਾ ਹੋ ਗਿਆ ਹੈ, ਉਸ ਵੇਲੇ ਸੰਗਤਾਂ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਪੈਂਦੀ ਹੈ। ਸਵੇਰ ਤੋਂ ਹੀ ਸੰਗਤਾਂ ਪਹੁੰਚ ਰਹੀਆਂ ਨੇ, ਬਾਬਾ ਜੀ ਦੇ ਦੇਹ ਦੀਆਂ ਅੰਤਿਮ ਦਰਸ਼ਨਾਂ ਦੇ ਲਈ ਪਹੁੰਚ ਰਹੀਆਂ ਨੇ। ਅੱਖਾਂ ਦੇ ਵਿੱਚ ਸੰਗਤਾਂ ਦੇ ਹੰਝੂ ਨੇ ਤੇ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਹੈ ਘਾਟਾ ਸਿੱਖ ਜਗਤ ਨੂੰ ਪਿਆ ਹੈ। ਬਾਬਾ ਜੀ ਨੇ ਆਪਣਾ ਪੂਰਾ ਜੀਵਨ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਦਿੱਤਾ ਤੇ ਉਹਨਾਂ ਨੇ ਤੇ ਬਾਬਾ ਬਲਜਿੰਦਰ ਸਿੰਘ ਨੇ ਜਿੱਥੇ ਪਾਰੰਪਰਿਕ ਢੰਗ ਨਾਲ ਦੇਸ਼ ਵਿਦੇਸ਼ ਅੰਦਰ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ, ਉੱਥੇ ਹੀ ਉਹਨਾਂ ਵੱਲੋਂ ਗੁਰਬਾਣੀ ਨੂੰ ਡਿਜੀਟਲ ਮਾਧਿਅਮ ਰਾਹੀਂ ਸੰਗਤਾਂ ਤੱਕ ਪਹੁੰਚਾਉਣ ਲਈ ਤਿਆਰ ਕੀਤਾ। ਈਸਰ ਈਸ਼ਰ ਮਾਈਕਰੋ ਮੀਡੀਅਮ ਕੌਮ ਲਈ ਵੱਡੀ ਦੇਣ ਹੈ। ਉਹਨਾਂ ਦੇ ਇਸ ਉਪਰਾਲੇ ਦਾ ਕੇਵਲ ਗੁਰਬਾਣੀ ਅਤੇ ਇਤਿਹਾਸ ਦੇ ਖੋਜੀ ਹੀ ਨਹੀਂ ਲਾਹਾ ਲੈ ਰਹੇ, ਸਗੋਂ ਆਮ ਸਿੱਖ ਸੰਗਤਾਂ ਵੀ ਇਸ ਦੀ ਵਰਤੋਂ ਕਰ ਰਹੀਆਂ ਨੇ। ਗੁਰਬਾਣੀ ਅਤੇ ਗੁਰਮੁਖੀ ਨਾਲ ਜੋੜਨ ਦੇ ਲਈ ਬਾਬਾ ਜੀ ਨੇ ਆਪਣਾ ਪੂਰਾ ਜੀਵਨ ਦਿੱਤਾ ਤੇ ਨਾਲ ਹੀ ਦੇਖ ਸਕਦੇ ਹੋ ਤਸਵੀਰਾਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੀਆਂ ਨੇ, ਜਿੱਥੇ ਉਹਨਾਂ ਦਾ ਪਾਰਥਿਵ ਦੇਹ ਜਿਹੜਾ ਹੈ ਸੰਗਤਾਂ ਦੇ ਅੰਤਿਮ ਦਰਸ਼ਨ ਦੇ ਲਈ ਲਿਆਇਆ ਗਿਆ ਹੈ। ਸਵੇਰ ਤੋਂ ਹੀ ਸੰਗਤਾਂ ਪਹੁੰਚ ਰਹੀਆਂ ਨੇ ਤੇ ਬਾਬਾ ਜੀ ਦੇ ਅੰਤਿਮ ਦਰਸ਼ਨ ਕਰ ਰਹੀਆਂ ਨੇ। ਸੰਗਤਾਂ ਦੀ ਅੱਖਾਂ ਦੇ ਵਿੱਚ ਹੰਝੂ ਦਿਖ ਰਹੇ ਨੇ ਤੇ ਬਹੁਤ ਵੱਡਾ ਜਿਹੜਾ ਹੈ ਘਾਟਾ ਅੱਜ ਸਿੱਖ ਜਗਤ ਨੂੰ ਪਿਆ ਹੈ। ਸੰਗਤਾਂ ਦੀਆਂ ਅੱਖਾਂ ਨਮ ਨੇ। ਬਾਬਾ ਜੀ, ਕਿੰਨਾ ਕੁ ਵੱਡਾ ਘਾਟਾ ਪਿਆ ਹੈ ਸਿੱਖ ਸੰਗਤ ਨੂੰ?
ਦੇਖੋ, ਇਹ ਇਕੱਲੇ ਰਾੜਾ ਮਰਿਆਦਾ ਨਹੀਂ ਹੈ, ਸਾਰੇ ਪੰਥ ਨੂੰ ਘਾਟਾ ਪਿਆ ਮਹਾਰਾਜ। ਇਹ ਇਹਦਾ ਪ੍ਰਚਾਰ ਬਹੁਤ ਸੀ ਦੇਸ਼ਾਂ ਵਿਦੇਸ਼ਾਂ ਵੀ।
ਤੇ ਰਾੜਾ ਸਾਹਿਬ ਤਾਂ ਹੈ ਹੀ ਹੈ, ਇਹਨਾਂ ਮੁਖੀ ਸੀ, ਕਿਰਪਾ ਕਰਦੇ ਸੀ ਨਾ। ਲੇਕਿਨ ਦੋਵੇਂ ਪਾਸੇ ਸੰਗਤ ਤੌਰ ਤੇ ਵੀ, ਵਿਗਿਆਨਿਕ ਤੌਰ ਤੇ ਵੀ, ਸਾਰੇ ਸਾਰਾ ਪ੍ਰਚਾਰ ਬਹੁਤ ਤਗੜਾ ਪ੍ਰਚਾਰ ਹੁੰਦਾ। ਘਾਟਾ ਤਾਂ ਪੂਰਾ ਹੋ ਨਹੀਂ ਸਕਦਾ ਕਦੇ ਵੀ,
ਇਸ ਆਧੁਨਿਕ ਯੁੱਗ ਦੇ ਵਿੱਚ ਜਿਸ ਤਰੀਕੇ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਦੇ ਲਈ ਆਪਣਾ ਜੀਵਨ ਦਿੱਤਾ, ਉਹ ਘਾਟਾ ਕਦੇ ਪੂਰਾ ਹੋ ਸਕਦਾ ਹੈ?
ਕਦੇ ਨਹੀਂ ਪੂਰਾ ਹੁੰਦਾ। ਜਿਵੇਂ ਦੇਣ ਹੈ ਨਾ, ਉਹ ਨਹੀਂ ਕਦੇ ਪੂਰਾ ਸਕਦਾ, ਕਦੇ ਘਾਟਾ ਪੂਰਾ ਨਹੀਂ ਸਕਦਾ। ਬਹੁਤ ਕਮਾਈ ਸੀ ਇਹਨਾਂ ਦੇ ਨਾਲ।
ਅੱਖਾਂ ਨਮ ਨੇ, ਅੱਖਾਂ ਨਮ ਨੇ ਤੁਹਾਡੀਆਂ।
ਹਾਂਜੀ, ਉਹ ਕੁਛ ਨਾ ਕੁਛ ਮੈਨੂੰ ਬਾਰੇ ਤਾਂ ਬਿਆਨ ਨਹੀਂ ਕਰ ਸਕਦੇ ਇਹਦੇ।
ਵਿਸ਼ਵਾਸ ਹੋਇਆ ਸੀ ਉਦੋਂ ਜਦ ਸੁਣੇ ਸੀ?
ਮੈਂ ਅਸੀਂ ਰਾਤ ਦੀਵਾਨ ਸੁਣ ਕੇ ਗਏ ਆ, ਰਾਤ ਦੀਵਾਨ ਸੁਣ ਕੇ ਗਏ ਆਪਾਂ ਤੇ ਘਰੇ ਗਏ ਆ। ਤੜਕੇ ਸਾਡੇ ਬਾਬਾ ਜੀ ਦਾ, ਬਾਬਾ ਜੀ ਇਹਨਾਂ ਫੋਨ ਆ ਗਿਆ, ਕਹਿੰਦੇ ਵੀ ਬਾਬਾ ਬਲਜਿੰਦਰ ਸਿੰਘ ਜੀ ਪੂਰੇ ਹੋ ਗਏ। ਵਿਸ਼ਵਾਸ ਨਹੀਂ ਹੁੰਦਾ। ਫਿਰ ਘੰਟਾ ਤਾਂ ਉਹੀ ਬਸ ਦੇਖਦੇ ਰਹੇ ਆਪਾਂ ਵੀ ਸੱਚ ਹੈ ਇਹ। ਫਿਰ ਦੁਬਾਰਾ ਪੁੱਛਿਆ, ਕਹਿੰਦੇ ਹਾਂ ਸੱਚ ਹੈ। ਫਿਰ ਆਪਾਂ ਸਵੇਰ ਤੋਂ ਫਿਰ ਵਾਪਸ ਆ ਗਏ। ਹੁਣ ਰਾਤ ਅਖੀਰਲਾ ਦੀਵਾਨ ਸੀ ਦੁਨੀਆ ਦਾ ਜਿਹੜਾ ਸੁਣਿਆ ਆਪਾਂ।
ਸੋਚਿਆ ਸੀ ਸਮਾਗਮ ਚੱਲ ਰਿਹਾ ਪੰਜਾਵਾ ਬਰਸੀ ਸਮਾਗਮ, ਸਮਾਗਮ ਦੇ ਦੌਰਾਨ ਇਸ ਤਰੀਕੇ ਦਾ?
ਨਹੀਂ, ਸਭ ਮੌਜ, ਇਹ ਸਭ ਹੁਕਮ ਹੀ ਹੋ ਰਿਹਾ, ਜੋ ਹੋ ਰਿਹਾ ਹੁਕਮ ਹੀ ਹੋ ਰਿਹਾ ਬਸ।
ਜੀ।
ਉਹ ਹੁਕਮ ਹੈ, ਜਿੰਨੇ ਸਾਡੇ ਹੋਏ ਨੇ ਸਾਧੂਆਂ ਦੇ ਮਹਾਂਪੁਰਸ਼ ਸਾਡੇ ਤੁਹਾਡੇ ਸਾਰੇ ਪੁੰਨੇ ਲੈਣੇ ਆ।
ਸੰਗਤਾਂ ਨੇ ਜਿਨ੍ਹਾਂ ਦੀਆਂ ਅੱਖਾਂ ਨਮ ਨੇ, ਕਿਤੇ ਨਾ ਕਿਤੇ ਜਦ ਖਬਰਾਂ ਮਿਲਦੀਆਂ ਨੇ ਉਸ ਵੇਲੇ ਇਹਨਾਂ ਨੂੰ ਵੀ ਭਰੋਸਾ ਨਹੀਂ ਹੁੰਦਾ, ਪਰ ਸਵੇਰ ਤੋਂ ਹੀ ਮੀਂਹ ਪੈ ਰਿਹਾ, ਨਾਲ ਹੀ ਲੋਕ ਹਜੇ ਵੀ ਜਿਹੜਾ ਵਿਸ਼ਵਾਸ ਕਰਨ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰ ਰਹੇ ਨੇ।
ਇੰਨਾ ਇਕੱਠ ਮੀਂਹ 'ਚ, ਜਿੰਨਾ ਇਕੱਠ ਨਾ, ਇੰਨੀ ਬਾਰਿਸ਼ ਪੈ ਰਹੀ ਹੈ, ਸੰਗਤਾਂ ਫਿਰ ਵੀ ਸਾਹ ਸਮੁੰਦਰਾਂ ਤੋਂ ਭੱਜੀਆਂ ਪਈਆਂ। ਜਿਹਨੇ ਆਉਣਾ, ਜਿਸ ਪਿਆਰ ਸੇ ਨਹੀਂ ਤੇ ਮਗਰ ਉਹਨੇ ਆਉਣਾ ਹੀ ਆਉਣਾ ਬਸ।
ਇਹ ਤਸਵੀਰਾਂ ਨੇ ਗੁਰਦੁਆਰਾ ਰਾੜਾ ਸਾਹਿਬ ਦੀਆਂ, ਜਿੱਥੇ ਸਵੇਰ ਤੋਂ ਹੀ ਸੰਗਤ ਪਹੁੰਚ ਰਹੀਆਂ ਨੇ ਮਹਾਂਪੁਰਖਾਂ ਦੀਆਂ ਆਖਰੀ ਅੰਤਿਮ ਦਰਸ਼ਨਾਂ ਦੇ ਲਈ। ਤੇ ਇੱਕ ਪਾਸੇ ਪੰਜਾਵਾ ਬਰਸੀ ਸਮਾਗਮ ਚੱਲ ਰਿਹਾ ਹੈ ਤੇ ਦੂਜੇ ਪਾਸੇ ਲੋਕ ਅੰਤਿਮ ਦਰਸ਼ਨ ਦੇ ਲਈ ਪਹੁੰਚ ਰਹੇ ਨੇ।
ਇਹ ਇਹੋ ਜਿਹੇ ਮਹਾਂਪੁਰਸ਼, ਬ੍ਰਹਮ ਗਿਆਨੀ ਮਹਾਂਪੁਰਸ਼ ਸੀਗੇ, ਜਿਨ੍ਹਾਂ ਤੋਂ ਸੰਗਤ ਬੜੀ ਸੇਧ ਲੈਂਦੀ ਸੀ ਸੱਚੇ ਮਾਰਗ 'ਤੇ ਚੱਲਣ ਵਾਸਤੇ। ਇਹ ਵੱਡੇ ਮਹਾਰਾਜ ਸਾਹਿਬ ਸੰਤ ਬਾਬਾ ਈਸ਼ਰ ਸਿੰਘ ਦੇ ਭਰੋਸਾ ਹੋਏ ਸੀਗੇ। ਇਹਨਾਂ ਨੂੰ ਸਾਨੂੰ ਇੰਨੀ ਵੱਡੀ ਸੇਧ ਮਿਲਦੀ ਹੈ। ਇਹਨਾਂ ਨੇ ਨਸ਼ਿਆਂ ਤੋਂ ਦੂਰ ਕੀਤਾ ਲੋਕਾਂ ਨੂੰ, ਤੇ ਲੋਕਾਂ 'ਚ ਮਤਲਬ ਬੜੀ ਲੋਕਾਂ ਦੀ ਸ਼ਰਧਾ ਸੀਗੀ ਕਿ ਮਹਾਂਪੁਰਸ਼ਾਂ ਦੇ ਦਰਸ਼ਨ ਰੂਹਾਨੀ ਕੀਤੇ ਜਾਣ।
ਇਸ ਆਧੁਨਿਕ ਯੁੱਗ ਦੇ ਵਿੱਚ ਜਿਸ ਤਰੀਕੇ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਪ੍ਰਸਾਰ ਕੀਤਾ ਤੇ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਦੁਬਾਰਾ ਮੁੜ ਤੋਂ ਜੋੜਿਆ,
ਇਹ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਬਾਬਾ ਜੀ ਨੇ ਇੰਨੀ ਮਿਹਨਤ ਕੀਤੀ ਹੈ, ਇੰਨੇ ਪ੍ਰਾਣੀਆਂ ਨੂੰ ਗੁਰੂ ਸਾਹਿਬ ਦੇ ਲੜ ਲਾਇਆ ਹੈ, ਜਿਸ ਦਾ ਅਸੀਂ ਕੁਛ ਵੀ ਮਤਲਬ ਕਹਿ ਨਹੀਂ ਸਕਦੇ ਵੀ ਇੰਨੀ ਵੱਡੀ ਮਤਲਬ ਇਹਦੀ ਘਾਲਣਾ ਹੈ ਜਿਹੜੀ ਕਹਿਣੀ ਔਰ ਕਥਨੀ ਤੋਂ ਦੂਰ ਦੀ ਗੱਲ ਹੈ।
ਜੀ,
ਇਹ
ਅੰਤਿਮ ਦਰਸ਼ਨ ਦੇ ਲਈ ਤੁਸੀਂ ਪਹੁੰਚੇ ਹੋ?
ਹਾਂਜੀ।
ਜੀ, ਅ, ਤੇ ਅੰਤਿਮ ਦਰਸ਼ਨ ਅ, ਲਈ ਸੰਗਤ ਹੀ ਪਹੁੰਚ ਰਹੀ, ਇੱਕ ਪਾਸੇ ਮੀਂਹ ਪੈ ਰਿਹਾ ਸਵੇਰ ਦਾ, ਫਿਰ ਵੀ ਅੱਖਾਂ ਨਮ ਨੇ ਸੰਗਤਾਂ ਦੀਆਂ।
ਸੰਗਤ ਬਹੁਤ ਦੁੱਖ ਹੈ ਜੀ। ਜਿੱਥੇ ਜਿਹਨੇ ਵੀ ਸੁਣਿਆ ਹੈ, ਸਭ ਦੇ ਹਿਰਦੇ ਵੇਦਨ ਹੋਇਆ ਬਹੁਤ।
ਭਰੋਸਾ ਕਰਨਾ ਕਿੰਨਾ ਕੁ ਮੁਸ਼ਕਿਲ ਹੋ ਗਿਆ ਸੀ ਉਸ ਵੇਲੇ ਜਦ ਇਹ ਖਬਰ ਮਿਲੀ ਤੁਹਾਨੂੰ?
ਬਹੁਤ ਜਣੀ ਖਬਰ ਸੁਣ ਕੇ ਬਹੁਤ ਜ਼ਿਆਦਾ ਮਨ ਨੂੰ ਠੇਸ ਲੱਗੀ ਤੇ ਬਹੁਤ ਜ਼ਿਆਦਾ ਦੁੱਖ ਹੋਇਆ। ਸਾਰੇ ਸੰਗਤਾਂ ਨੂੰ ਜਿੱਥੇ ਤੱਕ ਵੀ ਪਤਾ ਲੱਗਿਆ, ਸਾਰੇ ਆਪਦੇ ਕੰਮ ਧੰਦੇ ਛੱਡ ਕੇ ਭੱਜ ਲਏ ਉਰੇ ਨੂੰ। ਹਾਂ, ਘਰੇ ਰਹਿਣ ਦਾ ਕਿਸੇ ਨੇ ਜੀ ਨਹੀਂ ਕਰਿਆ।
ਤੇ ਅ, ਹੁਣ ਅ, ਜਿਹੜੀ ਅੰਤਿਮ ਰਸਮ ਹੈ, ਕਦੋਂ ਕੀਤੀ ਜਾਣੀ ਹੈ?
ਇਹ ਜੋ ਸਾਨੂੰ ਪਤਾ ਚੱਲਿਆ ਰਿਲਾਇਬਲ ਰਿਸੋਰਸਿਸ ਤੋਂ, ਮੇਰਾ ਇੱਕ ਦੋ ਦਿਨ ਰੁਕ ਕੇ ਹੀ ਕੀਤੀ ਜਾਏਗੀ ਸੰਗਤ ਦੀ ਸਲਾਹ ਨਾਲ।
ਸਵੇਰ ਤੋਂ ਹੀ ਅੰਤਿਮ ਦਰਸ਼ਨ ਦੇ ਲਈ ਸੰਗਤ ਪਹੁੰਚ ਰਹੀ ਹੈ, ਤੁਸੀਂ ਪਹੁੰਚੇ ਹੋ, ਕਿੰਨਾ ਕੁ ਜਿਹੜਾ ਹੈ ਇਸ ਵੇਲੇ ਮਨ ਭਾਵੁਕ ਹੈ?
ਹਾਂ, ਹੁੰਦਾ ਜੀ, ਬਹੁਤ ਜ਼ਿਆਦਾ, ਬਹੁਤ ਭਾਵੁਕ ਹੋ ਰਿਹਾ।
ਤੇ ਅ, ਅੰਤਿਮ ਦਰਸ਼ਨ ਦੇ ਲਈ ਜਦ ਪਹੁੰਚੇ ਸੀ ਉਸ ਵੇਲੇ ਕਿੰਨਾ ਕੁ ਜਦ ਅ, ਪਤਾ ਲੱਗਿਆ ਕਿ ਅਜਿਹਾ ਭਾਣਾ ਵਾਪਰ ਗਿਆ ਹੈ?
ਉਹ ਹਾਂਜੀ। ਹਾਂਜੀ, ਸਵੇਰੇ ਪਤਾ
ਇੱਕ ਪਾਸੇ ਇੱਕ ਪਾਸੇ ਸਮਾਗਮ ਚੱਲ ਰਿਹਾ ਹੈ, ਬੀਤੇ ਦਿਨੀ ਅ, ਬਾਬਾ ਜੀ ਵੱਲੋਂ ਜਿਹੜੀ ਹੈ ਸ਼ਰਧਾ ਸੁਮਨ ਭੇਟ ਕੀਤੀ ਗਈ ਸੀ ਮਹਾਂਪੁਰਖਾਂ ਨੂੰ, ਤੇ ਅ, ਰਾਤ ਵੇਲੇ ਜਦ ਅਜਿਹੀ ਖਬਰ ਆਉਂਦੀ ਹੈ?
ਹਾਂਜੀ ਹਾਂਜੀ ਔਰ ਰਾਤ ਪ- ਕੀਰਤਨ ਕਰਕੇ ਹਟੇ ਚੰਗੇ ਭਲੇ। ਹਾਂ, ਕੀਰਤਨ ਬਹੁਤ ਵਧੀਆ ਕਰ, ਸਵੇਰੇ ਪਤਾ ਲੱਗਿਆ ਚਾਰ ਵਜੇ ਤੇ ਚਾਰ ਵਜੇ ਸਹੀ ਛੱਡ ਗਏ ਨੇ। ਦੁੱਖ ਬਹੁਤ ਹੋਇਆ ਹੁੰਦਾ ਹੀ ਹੈ।